ਪਰ ਮੰਮੀ, ਇਹੋ ਜਿਹਾ ਮਜ਼ਾਕ ਕੌਣ ਕਰਦਾ ਆ? ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਮੈਂ ਫਿਕਰ ਨਾਲ ਪੁੱਛਣ ਡਈ ਸੀ।
ਧਿਆਨ ਨਾਲ ਬੋਲਿਆ ਕਰ ਉਹਦੇ ਨਾਲ, ਚੰਗਾ? ਤੂੰ ਮੈਨੂੰ ਲੱਗਦਾ ਇਹ ਵੀ ਭਜਾ ਦੇਣੀ ਆ।
ਮੰਮੀ, ਜੀਤਾ ਕਿੱਥੇ ਗਿਆ ਸੀ ਸਵੇਰ ਦਾ?
ਕਿਤੇ ਵੀ ਨਹੀਂ, ਉਹਨੇ ਕਿੱਥੇ ਜਾਣਾ ਸੀ? ਉਹ ਤੇ ਮਾਸੀ ਕੋ ਗਿਆ ਸੀ, ਪੈਸੇ ਧਾਰੇ ਲਏ ਸੀ ਨਾ ਤੇ ਉਹ ਦੇਣ ਗਿਆ ਸੀ।
ਹੁਣ ਕਿੱਧਰ ਚੱਲ ਪਏ ਜੇ ਤਿਆਰ ਹੋ ਕੇ ਤੁਸੀਂ?
ਉਹ ਯਾਰ, ਯਾਰ ਮੇਰੀ ਗੱਡੀ ਫੇਰ ਖਰਾਬ ਹੋ ਗਈ ਆ, ਮੈਂ ਉਹਦੇ ਵੱਲ ਚੱਲਿਆ ਜਰਾ।
ਇੱਕ ਤਾਂ ਤੁਹਾਡੇ ਯਾਰ ਦੀ ਗੱਡੀ ਰੋਜ਼ ਹੀ ਖਰਾਬ ਹੋਈ ਰਹਿੰਦੀ ਹੈ।
ਯਾਰ, ਹੁਣ ਸ਼ਾਇਦ ਨਾ ਅੱਗੇ ਭੇਜ ਦੇਣ ਸਾਨੂੰ ਬਾਰਡਰ 'ਤੇ।
ਅੱਛਾ।
ਤੇ ਉੱਥੇ ਫਿਰ ਨੈਟਵਰਕ ਵਗੈਰਾ ਘੱਟ ਆਇਆ ਕਰਨਾ ਵਾ ਤੇ ਫੋਨ ਫਿਰ ਇੱਦਾਂ ਰੋਜ਼ ਨਹੀਂ ਹੋਇਆ ਕਰਨਾ।
ਜੀਤਾ ਇੱਥੇ ਅੰਦਰ ਹੋਣਾ ਆ, ਉਹਨੂੰ ਕੀ ਕਹਿਣਾ ਹੁਣ ਤੂੰ?
ਉਹ ਬਾਜ਼ਾਰ ਜਾਣਾ ਸੀ, ਅਗਮ ਦੀ ਨਾ ਦਵਾਈ ਲੈ ਕੇ ਆਉਣੀ ਆ, ਬੁਖਾਰ ਜਿਹਾ ਲੱਗਣ ਡਿਆ ਇਹਨੂੰ।
ਪੀ ਵੀ ਭੰਗਾ ਮਰ ਗਏ ਤੁਸੀਂ, ਡੈੱਡ ਹੋ ਗਏ ਜੇ।
ਜੀਤੇ ਪਾ। ਜੀਤੇ ਪਾ, ਜਿਹੜੇ ਹਿਸਾਬ ਨਾਲ ਮਿਲਿਆ ਨਹੀਂ ਨਾ ਸਵੇਰ ਦਾ, ਮਰ ਸੱਚੀ ਜਾਣਾ ਈ ਓ। ਉਹਦੇ ਬਾਰੇ ਸੋਚ ਲੈ ਕੁਛ ਹੋਰ, ਉਧਰ ਉਧਰ ਦੀਆਂ ਤੂੰ ਗੱਲਾਂ ਲਾਈ ਜਾਂਦੇ ਵਾ। ਜੇ ਕੋ ਹੋਗਾ ਤੇ ਤੇਰੇ ਜੁਮੇ ਪੈ ਜਾਣਾ ਮੈਂ।
ਕੀ ਕਰਾਂ ਮੈਂ ਹੁਣ? ਬੈਂਕ ਲੁੱਟ ਲਾ ਹੁਣ। ਜਾੜ ਪੀਆ ਬਾਂਝ ਜਿੰਦੀਆਂ ਲਾਸ਼ਾਂ ਵਾਂਗੂ ਪਏ ਆ ਅਸੀਂ।
ਜੀਤੇ ਪਾ, ਤੇਰਾ ਭਰਾ ਤੇ ਸਰਕਾਰੀ ਨੌਕਰੀ ਕਰਦਾ ਵਾ, ਉਹਦੇ ਕੋਲ ਕੋਈ ਪੈਸਾ ਪਹੁੰਚ ਲਿਆ ਕਰ।
ਉਹ ਯਾਰ, ਸਰਕਾਰੀ ਨੌਕਰੀ ਮੇਰੇ ਕਰਕੇ ਕਰਦਾ ਉਹ, ਉਹਦਾ ਆਪਣਾ ਪਰਿਵਾਰ ਨਹੀਂ ਆ? ਮੈਂ ਤੇ ਮਸਾਂ ਮੰਮੀ ਨੂੰ ਗੋਲੀ ਪਾ ਕੇ 1000 ਰੁਪਈਆ ਲੈਣਾ ਵੀ ਮੈਂ ਜਿੰਮ ਜਾਣਾ ਤੇ ਡਾਈਟ ਖਾਣਾ ਵਾ। ਉਹਨੂੰ ਪਤਾ ਲੱਗ ਜੇ ਨਾ ਆਹ ਡਾਈਟ ਖਾਣਾ, ਉਹਨੇ ਆ ਪਿਛਲੀ ਨਹਿਰ 'ਚ ਮੈਨੂੰ ਗੋਤੇ ਦੇ ਦੇ ਮਾਰ ਦੇਣਾ।
ਪੀਣੀਆਂ ਸਮੈਕਾਂ ਤੇ ਲਾਉਣੀਆਂ ਜਿੰਮਾਂ, ਹੈ ਗੱਲ ਕਰਨ ਵਾਲੀ ਕੋਈ? ਉਹ ਜਾ ਉਹ ਭਰਾ,
ਆ ਜਾ ਯਾਰ, ਹੁਣ ਅੱਗੋਂ ਅੱਗੇ ਜਾਵਾਂ ਮੈਂ?
ਜਾਣਾ ਹੀ ਪੈਣਾ ਵਾ।
ਉਹ ਚੱਲ ਫਿਰ, ਨਹੀਂ ਹੈਗਾ, ਮੈਂ ਤੇ ਜਾਵਾਂ ਘਰ ਨੂੰ। ਮੈਂ ਐਵੇਂ ਮਾਤਾ ਕੋ ਗਾਲਾਂ ਸੁਣਾਂਗਾ ਤੇਰੇ ਚੱਕਰ 'ਚ। ਹਾਂ, ਮੈਨੂੰ ਨਾ ਫੋਨ ਕਰਿਆ ਕਰ ਜੇ ਪੈਸਾ ਪੱਲੇ ਨਹੀਂ ਹੁੰਦਾ ਤੇ।
ਮੈਂ ਭਰਾ ਸਗੋਂ ਕਹਿਣਾ ਤੇਰੇ ਕੋਲ ਹੋਣਾ ਚਾਹੀਦਾ ਪੈਸਾ ਕੋਈ, ਤੂੰ ਮੇਰੇ ਕੋਲ ਲੱਭਣ ਡਿਆ ਵਾ ਉਹੀ।
ਹਾਂ, ਮੈਂ ਭੱਜ ਭੱਜ, ਮਾਮੇ ਆ ਗਏ, ਭੱਜ ਭੱਜ ਭੱਜ, ਆ ਜਾ ਆ ਜਾ, ਆ ਜਾ, ਮਿੰਟ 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 ਮਿੰਟ, ਇੱਧਰ ਆ, ਇੱਧਰ ਇੱਧਰ।
ਉਹ ਯਾਰ ਆਹ ਭੈਣ ਨਵਾਂ ਹੀ ਕੰਮ ਹੋ ਗਿਆ ਈ ਓ।
ਭੱਜ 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 ਭੱਜ, ਉਹ ਆ ਜਾ।
ਵਾਹਵਾ ਧੁੱਪੇ ਤੁਸੀਂ ਮੰਜਾ ਡਾਹਿਆ ਤੇ ਮੈਂ ਵੀ ਆਣ ਕੇ ਬਹਿ ਗਈ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਸੰਦੀਪ, ਕਿੱਥੇ ਚੱਲੀ ਆ?
ਉਹ ਨਾ ਅਗਮ ਠੀਕ ਨਹੀਂ ਸੀ ਲੱਗਣ ਡਿਆ ਤੇ ਇਹਦੀ ਦਵਾਈ ਲੈਣ ਚੱਲੀ ਸੀ।
ਹਾਂ, ਤੇ ਜੀ ਤੇਰੇ ਨਾਲ ਲੈ ਜਾਂਦੀ, ਤੁਰ ਕੇ ਤੁਰੀ ਆ।
ਉਹ ਜੀਤੇ ਨੇ ਨਾ ਕਿਤੇ ਕੰਮ ਜਾਣਾ ਵਾ।
ਅੱਛਾ।
ਤੇ ਮੈਂ ਸੋਚਿਆ ਏਦਾਂ ਹੀ ਚੱਲ ਜਾਂਦੀ ਫਿਰ।
ਤੇ ਸੱਸ ਨੂੰ ਉਹਨੂੰ ਲੈ ਜਾਂਦੀ ਤੁਰ ਕੇ, ਚੱਲ ਚੱਲ ਦੋਵੇਂ ਗੱਲਾਂ ਬਾਤਾਂ ਕਰਦੀਆਂ ਲੈ ਆਉਂਦੀਆਂ ਜਾ ਕੇ।
ਮੰਮੀ ਨੇ ਵੀ ਨਾਲ ਹੀ ਜਾਣਾ ਨਾ ਉਹਨਾਂ ਦੇ, ਤਾਂ ਕਰਕੇ ਉਹਨਾਂ ਨੂੰ ਫਿਰ ਟਾਈਮ ਲੱਗ ਜਾਣਾ ਆਉਣ 'ਚ।
ਅੱਛਾ ਅੱਛਾ, ਤੇ ਮੈਂ ਚੱਲਾਂ ਫਿਰ ਨਾਲ?
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਲੈ ਆਉਣੀ ਆ, ਨਾਲੇ ਤੁਸੀਂ ਧੁੱਪ ਸੇਕਣ ਦੇ ਜੇ।
ਤੇ ਕੋਈ ਗੱਲ ਨਹੀਂ, ਮੈਂ ਨਾਲ ਚੱਲ ਜਾਂਦੀ ਆ, ਦੋਵੇਂ ਜਣੇ ਤੁਰੀਆਂ ਜਾਂਦੀਆਂ ਮੈਂ ਗੱਲਾਂ ਬਾਤਾਂ ਮਾਰਦੀਆਂ ਦਵਾਈ ਲੈ ਆਉਂਦੇ ਆ। ਮੈਂ ਵੀ ਇੱਥੇ ਵਿਹਲੀ ਬੈਠੀ ਆ, ਨਾਲੇ ਮੈਂ ਵੀ ਫਿਰ ਤੁਰ ਆਉਂਗੀ ਤੇ ਨਾਲੇ ਘੜੀ ਮੁੰਡਾ ਫੜ ਲੂੰਗੀ ਤੇਰਾ ਰਾਹ 'ਚ, ਮੈਂ ਤਾਂ ਤੂੰ ਵੀ ਥੱਕ ਜਾਏਂਗੀ ਬਾਵਾਂ ਤੇਰੀਆਂ।
ਚਲੋ ਆ ਜਾਓ ਆਂਟੀ ਜੀ ਫਿਰ।
ਚੱਲ ਫਿਰ। ਚਲੋ ਬਹੁਤ ਤੁਸੀਂ, ਮੈਂ ਮਾੜਾ ਜਿਹਾ ਇਹਦੇ ਨਾਲ ਹੋਵਾਂ।
ਸੰਦੀਪ, ਐਡਾ ਵੀ ਕਿਹੜਾ ਜ਼ਰੂਰੀ ਕੰਮ ਸੀ ਉਹਨਾਂ ਨੂੰ? ਦਵਾਈ ਦਵਾ ਕੇ ਨਿਆਣੇ ਨੂੰ ਤੇ ਫੇਰ ਚਲ ਜਾਂਦੇ।
ਆਂਟੀ ਜੀ, ਉਹ ਤਾਂ ਕਹਿੰਦੇ ਸੀ ਦਵਾਈ ਦਵਾ ਲੈਣੇ ਆ ਤੇ ਫਿਰ ਬਾਅਦ ਚ ਜਾਂਦੇ, ਪਰ ਮੈਂ ਹੀ ਮਨਾ ਕਰਤਾ ਉਹਨਾਂ ਨੂੰ, ਮੈਂ ਕਿਹਾ ਨਹੀਂ, ਤੁਸੀਂ ਲੇਟ ਹੋ ਜਾਓਗੇ।
ਹੂੰ। ਸੰਦੀਪ, ਮੇਰੇ ਨਾਲ ਝੂਠ ਕਿਉਂ ਬੋਲਣ ਡਈ ਆ? ਮੈਨੂੰ ਸਾਰਾ ਕੁਝ ਪਤਾ ਵਾ। ਮੈਂ ਰੋਜ਼ ਤੁਹਾਡੇ ਘਰ ਜਾਂਦੀ ਆ, ਮੇਰੇ ਕੋਲ ਕੋਈ ਭੁਲੇਖਾ ਵਾ?
ਜੇ ਤੁਹਾਨੂੰ ਪਤਾ ਹੀ ਆ ਤੇ ਆਂਟੀ ਜੀ ਫਿਰ ਪੁੱਛਦੇ ਕਿਉਂ ਜੇ?
ਤੂੰ ਏਦਾਂ ਕਰ ਹਾਂ, ਆਪਣੀ ਦਰਾਣੀ ਨੂੰ ਕੰਮ ਕੁੰਮ ਡਾਇਆ ਕਰ, ਇਕੱਲੀ ਲੱਗੀ ਰਹਿੰਦੀ ਆ।
ਮੈਂ ਤਾਂ ਦੋਵਾਂ ਨੂੰ ਕਿਹਾ ਸੀ, ਮੰਮੀ ਨੂੰ ਵੀ ਕਿਹਾ ਤੇ ਜੀਤੇ ਨੂੰ ਵੀ, ਪਰ ਉਹਨਾਂ ਦੋਵਾਂ ਨੇ ਮਨਾ ਕਰਤਾ। ਤੁਹਾਨੂੰ ਤਾਂ ਪਤਾ ਹੀ ਆ, ਮੇਰਾ ਘਰ ਵਾਲਾ ਨਹੀਂ ਘਰ ਹੈਗਾ ਤੇ ਸਾਰਾ ਕੰਮ ਫਿਰ ਮੈਂ ਆਪ ਹੀ ਕਰਨੇ ਆ। ਮੈਂ ਕਿਹਨੂੰ ਕਹਿਣਾ ਹੁਣ?
ਉਹ ਤੇ ਸੰਦੀਪ ਮੈਨੂੰ ਪਤਾ ਹੀ ਆ, ਤੂੰ ਵੀ ਥੋੜੀ ਸਖਤ ਬਣ ਹੁਣ। ਹੁਣ ਸਾਰੇ ਕੰਮ ਤੈਨੂੰ ਆਪ ਹੀ ਕਰਨੇ ਪੈਣੇ ਆ।
ਵੇ ਕੀ ਹੋ ਗਿਆ ਤੈਨੂੰ?
ਮੰਮੀ, ਬੂਹਾ ਨਾ ਖੋਲੀ, ਬੂਹਾ ਨਾ ਖੋਲੀ, ਮੈਂ ਅੰਦਰ ਚਲਿਆ।
ਤੂੰ ਹਾਂ, ਇਹਨੂੰ ਕੀ ਹੋ ਗਿਆ ਆ? ਕਿੱਡਾ ਹਫਲਿਆ ਫਿਰਦਾ ਆ, ਦਿਨੇ ਦੁਪਹਿਰੇ ਬੂਹੇ ਮਾਰੀ ਜਾਂਦਾ ਆ। ਵੇਖਾਂ ਭਲਾ ਕਿੱਥੇ ਚਲ ਗਿਆ, ਪਤਾ ਨਹੀਂ ਇਹਨੂੰ ਕੀ ਹੋ ਗਿਆ। ਵੇ ਜੀਤੇ, ਵੇ ਜੀਤੇ,
ਉਹ ਕੀ ਗੱਲ ਆ ਮੰਮੀ, ਨਾ ਪਰੇਸ਼ਾਨ ਕਰੋ, ਮੈਨੂੰ ਨੀਂਦ ਬੜੀ ਆਈ ਆ।
ਵੇ ਬੂਹਾ ਖੋਲ, ਤੂੰ ਕਿੱਧਰ ਅੰਦਰ ਵੜ ਗਿਆ ਕੁੰਡੀ ਲਾ ਕੇ?
ਉਹ ਮੰਮੀ, ਮੈਨੂੰ ਪਰੇਸ਼ਾਨ ਨਾ ਕਰ, ਮੈਨੂੰ ਨੀਂਦ ਬੜੀ ਆਈ, ਸਿਰ ਪੀੜ ਹੋਣ ਡਈ, ਜਾ ਆਪਣਾ ਕੰਮ ਕਰ ਜਾ ਕੇ।
ਤੈਨੂੰ ਕਿਹੜੀ ਨੀਂਦਾਂ ਚੜੀਆਂ ਆ? ਖੋਲ ਬੂਹਾ।
ਉਹ ਨਹੀਂ ਮੈਂ ਖੋਲਾਂ, ਜਾ ਮੰਮੀ, ਐਵੇਂ ਨਾ ਸਿਰ ਖਾ, ਮੈਂ ਤੈਨੂੰ ਕਹੀ ਜਾਂਦਾ, ਐਵੇਂ ਸਿਰ ਖਾਈ ਜਾਨੀ, ਬੂਹਾ ਖੜਕਾਈ ਜਾਨੀ ਆ।
ਹਾਏ, ਪਤਾ ਨਹੀਂ ਇਹਨੂੰ ਕੀ ਹੋ ਗਿਆ ਮੁੰਡੇ ਨੂੰ।
ਜੇ ਫੜਿਆ ਜਾਂਦਾ ਨਾ ਅੱਜ ਤੇ ਬੜਾ ਜਲੂਸ ਨਿਕਲਣਾ ਸੀ। ਜਿਹੜੀਆਂ ਘਰੋਂ ਮੰਮੀ ਕੋ ਗਾਲਾਂ ਪੈਣੀਆਂ ਸੀ, ਉਹ ਅੱਡ, ਤਾਂ ਸਹੁਰਿਆਂ 'ਚ ਬਦਨਾਮੀ ਵੱਖਰੀ ਹੋ ਜਾਣੀ। ਸ਼ੁਕਰ ਆ ਰੱਬਾ, ਜਾਨ ਬਚਾ ਲਈ ਇੱਥੋਂ। ਹੁਣ ਕਿਹਦਾ ਫੋਨ ਆ ਗਿਆ ਯਾਰ? ਇਹ ਵੀ ਨਹੀਂ ਬਾਜ ਆਉਂਦਾ, ਫੋਨ ਤੇ ਫੋਨ ਕਰੀ ਜਾਂਦਾ। ਉਹ ਹਾਂ, ਦੱਸ।
ਉਸਤਾਦ ਜੀ ਕਿੱਥੇ ਜੇ?
ਉਸਤਾਦ ਕਿੱਥੇ ਆ? ਉਸਤਾਦ ਕਿਤੇ ਤੀਜੀ ਮੰਜ਼ਿਲ ਤੇ ਖਲੋਤਾ, ਮੈਂ ਘਰ ਆ ਗਿਆ।
ਓਹੋ ਉਸਤਾਦ ਜੀ, ਘਰ ਤੇ ਤੁਸੀਂ ਆ ਗਏ ਜੇ। ਤੁਹਾਨੂੰ ਪਤਾ ਅਸੀਂ ਤੇ ਚਲਦੇ ਜਹਾਜ਼ ਨੂੰ ਗਾਂਢੀ ਪਾ ਲਈ ਦੀ ਏ, ਪਰ ਅੱਜ ਸਾਨੂੰ ਕਾਂਢੀ ਪੈ ਗਈ ਜੇ।
ਉਹ ਯਾਰ, ਕੀ ਗੱਲਾਂ ਕਰੀ ਜਾਂਦੇ ਆ, ਅੱਗੇ ਤੇਰੇ ਚੱਕਰ 'ਚ ਫਸਣ ਲੱਗੇ। ਕਿਹੜੀਆਂ ਕਾਂਟੀਆਂ ਕੂੰਟੀਆਂ ਦੀ, ਸਿੱਧੀ ਗੱਲ ਕਰਿਆ ਕਰ। ਮੈਂ ਨਾ ਤੈਨੂੰ ਕਿੰਨੀ ਵਾਰ ਕਿਹਾ।
ਉਹ ਉਸਤਾਦ ਜੀ, ਫਸਣਾ ਕਿੱਥੋਂ ਆ? ਉਹ ਅੱਜ ਕੱਲ ਹੂਟਰ ਨਹੀਂ ਚੱਲੇ, ਉਹ ਜਿਹੜੇ ਗੱਡੀਆਂ ਗੁੱਡੀਆਂ ਤੇ ਲਾਉਂਦੇ ਆ ਪੁਲਿਸ ਵਾਲੇ?
ਹਾਂ।
ਉਹ ਗੱਡੀ ਨੇ ਕਿਸੇ ਤੇ ਉਹ ਲਾਇਆ ਸੀ ਹੂਟਰ।
ਉਹ ਫਿੱਟੇ ਮੂੰਹ ਲੋਕਾਂ ਦਾ।
ਆਹੋ।
ਮੈਂ ਤਾਂ ਦਿਲ ਮੂੰਹ 'ਚ ਆ ਗਿਆ ਸੀ, ਜਾਨ ਨਿਕਲ ਚੱਲੀ।
ਲੋਕਾਂ ਦਾ ਭਾਦਾ ਮਖੌਲ, ਤੁਹਾਡੀ ਜਾਨ ਨਿਕਲ ਜਾਣੀ ਸੀ ਉਥੇ।
ਚਲੋ ਲੋਕਾਂ ਦਾ ਵੀ ਦਿਮਾਗ ਖਰਾਬ ਆ, ਆ ਲਵਾ ਕੇ 150-150 ਦਾ ਹੂਟਰ ਤਾਂ ਗਲੀਆਂ 'ਚ ਮਾਰਦੇ ਫਿਰਦੇ ਆ।
ਆਹੋ ਤੇ ਉਸਤਾਦ,
ਇਹਨਾਂ ਨਹੀਂ ਪਤਾ ਕਿ ਗਰੀਬ ਦੀ ਜਾਨ ਵੀ ਜਾ ਸਕਦੀ ਆ।
ਤੇ ਹੋਰ ਕੀ, ਬੰਦਾ ਮਰ ਵੀ ਸਕਦਾ ਵਾ। ਤੇ ਉਸਤਾਦ ਜੀ, ਤੁਸੀਂ ਇੱਦਾਂ ਕਰੋ ਤੇ ਫਿਰ ਤੁਸੀਂ ਆ ਜਾਓ ਹੁਣ।
ਉਹ ਜਾ ਭਰਾ ਜਾ, ਕਿਉਂ ਮੈਨੂੰ ਘਰੋਂ ਕਢਾਉਣਾ ਈ ਆ? ਮੈਂ ਤੇ ਅੰਦਰ ਇਸ ਹਿਸਾਬ ਨਾਲ ਵੜਿਆ ਵਾਂ, ਮਾਂ ਮੇਰੀ ਬਾਹਰ ਬੂਹਾ ਕੁੱਟਣ ਡਈ ਆ, ਉਹਨੇ ਕਹਿਣਾ ਪਤਾ ਨਹੀਂ ਕੀ ਕਰਕੇ ਆਇਆ ਵਾ ਹੁਣ।
ਉਸਤਾਦ ਜੀ, ਮੈਨੂੰ 250 ਰੁਪਏ ਮਿਲ ਗਿਆ ਘਰੋਂ, ਬਾਕੀ ਤੁਸੀਂ ਕਰ ਦਿਓ ਹੁਣ ਫਿਰ ਤੇ ਆ ਜਾਓ।
ਉਹ ਭਰਾ ਲੈਣੀ ਓ ਮੈਂ ਆ ਸਕਦਾ, ਤੈਨੂੰ ਮੈਂ ਸਿੱਧੀ ਗੱਲ ਦੱਸਾਂ। ਹੁਣ ਮੈਂ ਕੋਈ ਨਾ ਕੋਈ ਗੋਲੀ ਪਾਉਣੀ ਆ ਮੰਮੀ ਹੋਣਾਂ ਨੇ, ਕਿਸੇ ਤਰੀਕੇ ਬਾਹਰ ਨਿਕਲੂੰਗਾ, ਕੋਈ ਗੱਲਬਾਤ ਕਰਾਂਗਾ, ਫਿਰ ਵੇਖਾਂਗਾ ਸ਼ਾਮ ਨੂੰ।
ਮੈਂ ਠੀਕ ਆ ਫਿਰ?
ਉਹ ਡੀਕ ਡੂਕ ਨਾ ਮੈਨੂੰ ਭਰਾ, ਤੇਰੇ ਟਿਕਾਣੇ ਮਾੜਿਆ, ਜਿਹੜੇ ਟਿਕਾਣੇ ਤੇ ਲੈ ਗਿਆ ਤੂੰ ਤੇ ਮਰਵਾ ਦੇਣਾ ਸੀ ਅੱਜ ਮੈਨੂੰ ਜੇ ਮੈਂ ਨਾ ਭੱਜਦਾ ਤੇ।
ਉਹ ਤੁਸੀਂ ਲੈ ਜਾਓ ਕਿਤੇ, ਮੈਂ ਪੈਸੇ ਰੱਖਣਾ ਫਿਰ ਕੋਲ ਜਾਂ 250 ਹੈਗਾ ਵਾ।
ਉਹ ਚੱਲ ਰੱਖ ਯਾਰ, ਮੈਂ ਤੈਨੂੰ ਬਾਅਦ ਚ ਫੋਨ ਕਰਕੇ ਦੱਸਦਾ।
ਠੀਕ ਆ।
Okay okay, ਸ਼ੁਕਰ ਆ ਭਰਾ, ਨਹੀਂ ਤੇ ਅੱਜ ਮਾਰੇ ਜਾਣਾ ਸੀ।
ਗੱਲ ਸੁਣੀ ਇੱਧਰ ਮੇਰੀ, 4 ਘੰਟੇ ਲੱਗਦੇ ਆ ਡਾਕਟਰ ਕੋਲ ਜਾਣ ਤੇ, ਦੱਸ ਮੈਨੂੰ।
ਹਾਂਜੀ। ਤੇ ਮੰਮੀ ਤੁਰ ਕੇ ਗਈ ਸੀਗੀ, ਜਾਂ ਤੁਸੀਂ ਮੈਨੂੰ ਛੱਡ ਕੇ ਆਏ ਕਿ ਮੈਂ ਜਹਾਜ਼ ਤੇ ਗਈ ਸੀਗੀ? ਜਰਾ ਫਟਾਫਟ ਆ ਜਾ।
ਨਹੀਂ, ਆਟੋ ਨਹੀਂ ਉੱਥੇ ਕੋਈ ਹੈਗਾ? ਆਟੋ ਤੇ ਚੱਲ ਜਾਂਦੀ।
ਤੇ ਆਟੋ ਨਹੀਂ ਮਿਲਿਆ। ਨਾਲੇ ਉੱਥੇ ਡਾਕਟਰ ਕੋਲ ਪਤਾ ਕਿੰਨੀ ਭੀੜ ਹੁੰਦੀ ਆ, ਉੱਥੇ ਕਿਹੜਾ ਜਾਂਦਿਆਂ ਵਾਰੀ ਲੱਗ ਗਈ ਆ ਵੀ ਆ ਜਾਓ ਦਵਾਈ ਦੇ ਦਿੰਨਾ।
ਪਤਾ ਮੈਨੂੰ ਕਿੰਨੀ ਕੁ ਭੀੜ ਹੁੰਦੀ ਤੇ ਕਿੰਨੀ ਨਹੀਂ ਹੁੰਦੀ। ਮੈਨੂੰ ਤਾਂ ਲੱਗਦਾ ਆਂਢ ਗੁਆਂਢ ਦੇ ਵੜ ਗਈ ਹੋਣੀ ਜਾ ਕੇ।
ਮੰਮੀ ਮੈਨੂੰ ਕੀ ਲੋੜ ਪਈ ਆਂਢ ਗੁਆਂਢ ਕੋਲ ਜਾਣ ਦੀ, ਨਾਲ ਮੈਂ ਨਿਆਣੇ ਨੂੰ ਲੈ ਕੇ ਜਾਣਾ ਸੀ ਨਿੱਕੇ ਜਿਹੇ ਨੂੰ।
ਕੀ ਪਤਾ ਉੱਥੇ ਚੁਗਲੀਆਂ ਕਰਨੀ ਪੈ ਗਈ।
ਤੇ ਜੇ ਇੰਨਾ ਸ਼ੱਕ ਕਰਨਾ ਹੁੰਦਾ ਨਾ ਨਾਲ ਚੱਲ ਜਾ ਕਰੋ। ਮੈਂ ਸਵੇਰੇ ਤਾਂ ਹੀ ਤੁਹਾਨੂੰ ਕਿਹਾ ਸੀ ਨਾ ਨਾਲ ਚੱਲ ਜਾਓ, ਦਵਾਈ ਲਿਆਉਣੀ ਆ, ਉਦੋਂ ਕਿਉਂ ਨਹੀਂ ਗਏ ਨਾਲ?
ਅਸੀਂ ਤੇ ਵਿਹਲੇ ਆ ਤੇਰੇ ਕੰਮਾਂ ਲਈ ਹਨਾ, ਵੀ ਤੇਰੇ ਕੰਮ ਹੀ ਕਰੀ ਜਾਵਾਂ ਮੈਂ, ਸਾਨੂੰ ਤੇ ਕੋਈ ਕੰਮ ਹੀ ਨਹੀਂ ਹੈਗਾ ਹੋਰ।
ਮੰਮੀ ਵਿਹਲੇ ਨਹੀਂ ਤੇ ਹੋਰ ਕੀ ਜੇ, ਨਾ ਤੁਸੀਂ ਨਾਲ ਜਾਂਦੇ ਜੇ ਨਾ ਜਿੱਤੇ ਨੂੰ ਕਹਿੰਦੇ ਤੁਰਨ ਵਾਸਤੇ ਨਾਲ। ਕੋਈ ਕੰਮ ਹੈਗਾ ਤੁਹਾਨੂੰ ਹੋਰ? ਨਾ ਤੁਸੀਂ ਨਿਆਣਾ ਚੁੱਕ ਕੇ ਰਾਜੀ, ਨਾ ਤੁਸੀਂ ਕੰਮ ਕਰਕੇ। ਬਸ ਤੁਹਾਨੂੰ ਤੇ ਗੱਲਾਂ ਕਰਨੀਆਂ ਆਉਂਦੀਆਂ ਵਾ, 20-20 ਗੱਲਾਂ ਸੁਣਾਉਂਦੇ ਜੇ ਉੱਤੋਂ। ਤੁਹਾਨੂੰ ਸਗੋਂ ਆਪ ਸਮਝਾਉਣੀ ਚਾਹੀਦੀ ਆ ਕਿ ਚੱਲ ਜੇ ਮੇਰਾ ਮੁੰਡਾ ਨਹੀਂ ਘਰ ਹੈਗਾ ਤੇ ਮੈਂ ਹਾਂ ਧਿਆਨ ਰੱਖ ਲਾ ਆਪਣੀ ਨੂੰਹ ਦਾ ਤੇ ਪੋਤੇ ਦਾ। ਜੇ ਨੂੰਹ ਨੂੰ ਨਹੀਂ ਪੁੱਛਣਾ ਤਾਂ ਘੱਟੋ ਘੱਟ ਪੋਤੇ ਵੱਲ ਤੇ ਧਿਆਨ ਦੇ ਦਿਓ, ਕਿ ਇਹ ਵੀ ਨਹੀਂ ਚੰਗਾ ਲੱਗਦਾ ਤੁਹਾਨੂੰ?
ਜ਼ਬਾਨ ਵੇਖ ਇਹਦੀ ਕਿੱਦਾਂ ਚੱਲਦੀ ਆ ਕੈਂਚੀ ਵਾਂਗ। ਕੀ ਨਹੀਂ ਮੈਨੂੰ ਚੰਗਾ ਲੱਗਦਾ, ਦੱਸ ਨਾ ਮੈਨੂੰ।
ਤੇ ਨਹੀਂ ਚੰਗਾ ਲੱਗਦਾ ਤਾਂ ਹੀ ਤਾਂ ਉਹਨੂੰ ਹੱਥ ਨਹੀਂ ਲਾਉਂਦੇ, ਕਦੀ ਚੁੱਕਿਆ ਜੇ ਉਹਨੂੰ? ਜਦੋਂ ਵੇਖ ਮੈਂ ਆਹ ਕੰਮ ਕਰਨ ਦੀ, ਮੈਂ ਆਹ ਕੰਮ ਕਰਦੀ, ਕੰਮ ਤੁਸੀਂ ਕੋਈ ਵੀ ਨਹੀਂ ਜੇ ਕਰਦੇ।
ਅੱਛਾ, ਸਾਰੇ ਕੰਮ ਤੂੰ ਹੀ ਕਰਨੀ ਹੈ ਹਨਾ, ਬਾਹਰ ਅੰਦਰ ਦੇ ਤੂੰ ਹੀ ਕਰਨ ਜਾਨੀ ਆ ਕਿ ਕੰਮ?
ਤੇ ਕੌਣ ਕਰਦਾ ਘਰ ਦੇ ਸਾਰੇ ਕੰਮ? ਮੈਂ ਹਾਂ ਕਰਦੀ ਆ, ਉਹ ਨਿੱਕੀ ਨੂੰਹ ਨੂੰ ਤੇ ਮੇਕਅਪ ਤੋਂ ਵੇਲ ਨਹੀਂ ਮਿਲਦੀ।
ਚੁੱਪ ਕਰ ਜਾ ਨੀ, ਉਹਦੇ ਬਾਰੇ ਨਹੀਂ ਕੋਈ ਵੀ ਗੱਲ ਕਰਨੀ, ਜਾ ਕੇ ਤੇ ਆਪਣਾ ਕੰਮ ਕਰ ਕੋਈ। ਪਤਾ ਨਹੀਂ ਕਿੱਥੇ 4 ਘੰਟੇ ਲਾ ਕੇ ਤੇ ਆ ਗਈ ਆ ਤੇ ਇੱਥੇ ਮੇਰੇ ਨਾਲ ਜ਼ਬਾਨ ਲੜਾਉਣ ਡਈ ਆ। ਵੇ ਤੂੰ ਇੱਧਰ ਕਿੱਧਰ ਵੜਦਾ ਜਾਂਦਾ ਆ?
ਉਹ ਇੱਧਰ ਮੈਂ ਕਰਨਾ ਮੂਲੀ ਪੁੱਟਣ ਆਇਆ, ਦਿਲ ਕਰਨ ਡਿਆ ਲੂਣ ਲਾ ਖਾਵਾਂ।
ਨਹੀਂ, ਹੁਣ ਬੜੀ ਤੂੰ ਮੂਲੀ ਪੁੱਟਣ ਆ ਗਿਆ ਆ, ਉਦੋਂ ਤੇ ਅੰਦਰ ਵੜ ਗਿਆ ਸੀ ਬੂਹਾ ਮਾਰ ਕੇ, ਜਿੱਦਾਂ ਤੇਰੇ ਕੋਈ ਮਗਰ ਲੱਗਾ ਆ।
ਉਹ ਕਿੱਦਾਂ ਦੀਆਂ ਗੱਲਾਂ, ਮੇਰੇ ਪਿੱਛੇ ਕਿਹਨੇ ਲੱਗਣਾ ਵਾ? ਮੈਂ ਡਾਕੂ ਆ ਜਿਹੜਾ ਮੇਰੇ ਪਿੱਛੇ ਲੱਗਣਾ ਕਿਸੇ ਨੇ?
ਤੇ ਫੇਰ ਅੰਦਰ ਵੜਨ ਵਾਲੀ ਕਿਹੜੀ ਗੱਲ ਸੀ ਤੈਨੂੰ, ਇਹ ਦੱਸ ਨਾ ਮੈਨੂੰ। ਦੌੜਿਆ ਤੂੰ ਏਦਾਂ ਆਇਆ ਸੀ ਵੀ ਤੇਰੇ ਮਗਰ ਪੁਲਿਸ ਲੱਗੀ ਆ। ਪਹਿਲੇ ਤੂੰ ਬਾਹਰ ਦਾ ਗੇਟ ਦੌੜ ਕੇ ਬੰਦ ਕਰ ਲਿਆ, ਮੁੜ ਕੇ ਤੂੰ ਅੰਦਰ ਦਾ ਬੂਹਾ ਬੰਦ ਕਰਕੇ ਤੇ ਅੰਦਰ ਵੜ ਗਿਆ ਸੀ।
ਆ ਤੇਰੇ ਅੱਗੇ ਜੋੜੇ ਮੰਮੀ ਹੱਥ, ਉਹ ਸ਼ੁਭ ਸ਼ੁਭ ਬੋਲਿਆ ਕਰ ਆਪਣੀ ਜ਼ਬਾਨ ਚੋਂ।
ਨਹੀਂ, ਮੇਰੇ ਪਿੱਛੇ ਪੁਲਿਸ ਕਾਹਨੂੰ ਲੱਗਣੀ ਆ? ਮੈਂ ਕੋਈ ਵਾਂਟਡ ਆ?
ਇਹ ਤਾਂ ਨਹੀਂ ਉਹ ਮੈਨੂੰ ਪਤਾ, ਪਰ ਜਿੱਦਾਂ ਦਾ ਤੇਰਾ ਬਹਿਣ ਖਲੋਣਾ ਨਾ ਲੋਕਾਂ ਨਾਲ, ਮੈਨੂੰ ਤੇ 24 ਘੰਟੇ ਡਰ ਲੱਗਾ ਰਹਿੰਦਾ ਆ ਵੀ ਕਿਤੇ ਹੁਣ ਨਾ ਕੁਛ ਹੋ ਜੇ, ਕਿਤੇ ਹੁਣ ਨਾ ਕੁਛ ਹੋ ਜੇ।
ਉਹ ਕੁਛ ਨਹੀਂ ਹੁੰਦਾ ਮੰਮੀ, ਐਵੇਂ ਨਾ ਤੂੰ ਟੈਨਸ਼ਨ ਲਿਆ ਕਰ। ਉਹ ਮੈਂ ਤੇ ਤਾਂ ਕੁੰਡੀ ਲਿਆ ਕੇ ਅੰਦਰ ਪੈ ਗਿਆ ਸੀ, ਉੱਦਾਂ ਮੇਰੀ ਤੁਸੀਂ ਜਾਨ ਖਾ ਲੈਂਦੇ ਜੇ। ਇਧਰੋਂ ਕੋਈ ਆਗਾ ਰੋਟੀ ਖਾ ਲਾ, ਇਧਰੋਂ ਜੱਸੀ ਆ ਗਈ, ਉਹ ਕਰ ਲਾ, ਉਹ ਕਰ ਲਾ, ਉਹ ਕਰ ਲਾ, ਮੇਰਾ ਮੱਥਾ ਫਟਣ ਡਿਆ ਸੀ। ਤਾਂ ਮੈਂ ਕਿਹਾ ਥੋੜ੍ਹੀ ਜਿਹੀ ਇਹਨਾਂ ਨੂੰ ਗੋਲੀ ਪਾ ਕੇ ਤੇ ਰੈਸਟ ਕਰ ਲੈਣਾ ਅੰਦਰ। ਤੇ ਹੁਣ ਮਾੜੀ ਜਿਹੀ ਭਟਕਣ ਜਿਹੀ ਲੱਗੀ, ਭੁੱਖ ਜਿਹੀ ਲੱਗੀ, ਤੇ ਮੈਂ ਮਾੜਾ ਜਿਹਾ ਮੂਲੀ ਮਾਲੀ ਪੁੱਟ ਲੈਂਦੇ ਆ।
ਅੱਛਾ, ਐਡੀ ਛੇਤੀ ਤੇਰੀ ਹੁਣ ਸਿਰ ਪੀੜ ਵੀ ਹਟ ਗਈ ਆ, ਹੈਂ?
ਮੰਮੀ, ਤੂੰ ਇਦਾਂ ਕਰ, ਬਹੁਤੀਆਂ ਗੱਲਾਂ ਨਾ ਕਰ। ਮੈਂ ਉੱਥੋਂ ਮੂਲੀ ਪੁੱਟਣਾ ਵਾ ਤੇ ਜੱਸੀ ਨੂੰ ਕਹਿ ਜਿਹੜੀ ਸਬਜ਼ੀ ਸੁਬਜ਼ੀ ਬਣਾਈ ਨਾ, ਚਾਰ ਮੈਨੂੰ ਫੁਲਕੇ ਦੇ ਦੇ ਤੇ ਸਬਜ਼ੀ ਪਾ ਕੇ ਰੱਖ ਤੇ ਨਾਲ ਸਲਾਦ ਕਰ ਦੇ ਮੈਨੂੰ।
ਜੱਸੀ ਨਹੀਂ ਇੱਥੇ ਹੈਗੀ।
ਉਹ ਕਿੱਥੇ ਗਈ ਆ? ਓਏ ਉਹਨੂੰ ਕਿੱਥੇ ਤੋਰਤਾ ਜੇ?
ਵੇ ਮੈਂ ਕਿੱਥੇ ਤੋਰਨਾ ਸੀ, ਕਿੰਨੇ ਦਿਨ ਹੋ ਗਏ ਆ ਤੇਰੇ ਮਗਰ ਪਈ ਸੀ ਵੀ ਮੇਰੇ ਨਾਲ ਬਿਊਟੀ ਪਾਰਲਰ ਚੱਲ, ਤੂੰ ਉਹਦੀ ਇੱਕ ਵੀ ਸੁਣੀ ਆ? ਹਾਰ ਕੇ ਉਹ ਕੱਲੀ ਗਈ ਆ।
ਉਹ ਮੰਮੀ, ਨਾ ਭੇਜਿਆ ਕਰ ਕੱਲੀ ਨੂੰ, ਮੈਂ ਤੈਨੂੰ ਕਿੰਨੀ ਵਾਰੀ ਕਵਾਂ। ਵੈਸੇ ਵੀ ਤੂੰ ਜਿਹੜਾ ਜ਼ਬਾਨ 'ਚੋਂ ਸ਼ਬਦ ਕੱਢਣੀ ਆ ਨਾ, ਉਹ ਸੱਚ ਹੋ ਜਾਂਦਾ ਵਾ। ਬਾਰ-ਬਾਰ ਕਹਿੰਦੀ ਆ ਨੱਸ ਜੇ ਨੱਸ ਜੇ, ਅੱਜ ਦਿਨ ਬਾਹਰੋਂ ਬਾਹਰ ਭੱਜ ਗਈ ਨਾ ਤੇ ਲੱਭਦੇ ਰਹਿ ਜਾਓਗੇ ਫਿਰ।
ਅੱਛਾ, ਤੈਨੂੰ ਇਹ ਬੜੀ ਫਿਕਰ ਆ। ਜੇ ਫਿਕਰ ਹੋਵੇ ਨਾ ਤੇ ਤੂੰ ਉਹਦੇ ਨਾਲ ਜਾਵੇਂ। ਨੱਸ ਜੇਗੀ, ਨੱਸ ਜੇਗੀ, ਤੈਨੂੰ ਕਿੰਨੇ ਦਿਨਾਂ ਦਾ ਰੌਲਾ ਪਾਉਣ ਡਈ ਆ। ਆਪ ਤੂੰ ਮਾੜਾ ਜਿਹਾ ਫੋਨ ਆਉਂਦਾ ਤੇ ਬਾਹਰ ਦੌੜ ਜਾਣਾ ਉਸੇ ਵੇਲੇ। ਉਹਦੇ ਬਾਰੇ ਨਹੀਂ ਤੇਰੇ ਕੋਲ ਟਾਈਮ ਹੁੰਦਾ? ਦੱਸ ਨਾ ਮੈਨੂੰ।
ਉਹ ਤੇ ਮੰਮੀ ਤੂੰ ਚੱਲ ਜਾ ਕਰ ਨਾਲ, ਤੈਨੂੰ ਕੀ, ਤੂੰ ਤੇ ਜਨਾਨੀ ਆ। ਮੈਂ ਉੱਥੇ ਜਾ ਕੇ ਆਈਬ੍ਰੋ ਬਣਾਉਣੇ ਆ ਕਿ ਸਟੈਪ ਕਟਿੰਗ ਕਰਾਉਣੀ ਆ ਵੀ ਮੈਂ ਪਾਰਲਰ ਜਾਵਾਂ ਉਹਦੇ ਨਾਲ?
ਮੇਰੇ ਕੋਲ ਨਹੀਂ ਟਾਈਮ ਹੈਗਾ। ਤੂੰ ਤੇ ਉਹਦਾ ਘਰ ਵਾਲਾ ਆ, ਤੇਰਾ ਫਰਜ਼ ਬਣਦਾ ਉਹਦੇ ਨਾਲ ਜਾਣਾ।
ਉਹ ਘਰ ਵਾਲਾ ਤੇ ਮੈਂ ਉਂਗਲਾਂ ਲਾ ਕੇ ਪਿਆ ਫਿਰਾਂ ਉਹਨੂੰ ਹੁਣ? ਥਾਂ ਥਾਂ ਲਈ ਫਿਰਾਂ ਉਹਨੂੰ?
ਮੈਨੂੰ ਇਹ ਨਹੀਂ ਪਤਾ, ਆਪਣੇ ਫਿਕਰ ਕਰਿਆ ਕਰੋ।
ਫਿਰ ਮੇਰੇ ਕੋਲ ਨਹੀਂ ਹੁੰਦੇ ਮੰਮੀ ਇਹੋ ਜਿਹੇ ਕੰਮ ਨਾ, ਤੂੰ ਨਾਲ ਚੱਲ ਜਾ ਕਰ। ਮੈਨੂੰ ਕੋਈ ਬਾਹਰ ਅੰਦਰ ਦਾ ਕੰਮ ਦੱਸ ਦਿਆ ਕਰ, ਕਿਤੇ ਜਾਣਾ ਆਉਣਾ, ਕੋਈ ਪੈਸੇ ਧੇਲੇ ਕਿਤੇ ਲੈਣੇ ਦੇਣੇ ਹੁੰਦੇ, ਉਹ ਦੱਸਿਆ ਕਰ ਮੈਨੂੰ।
ਅੱਛਾ, ਪੈਸੇ ਵਾਰੀ ਤੈਨੂੰ ਮੈਂ ਦਿਆ ਕਰਾਂ ਵੀ ਪੈਸੇ ਦੇ ਆ ਤੇ ਲੈ ਆ।
ਰੋਟੀ ਖਾਣ ਦੇਣੀ ਆ ਕਿ ਮੈਂ ਚੱਲ ਜਾਂ ਬਾਹਰ ਫਿਰ?
ਚਲ ਜਾ ਬਾਹਰ ਤੂੰ, ਬਾਹਰ ਨੂੰ ਤਾਂ ਬੜਾ ਤੂੰ ਭੱਜਦਾ ਆ।
ਪਿੱਛੇ ਆ ਹੁਣ ਫਲਾ ਦੇ ਜਾ ਕੇ ਖਬਰ ਪੰਜਾਬ ਕੇਸਰੀ ਵਾਂਗੂ। ਮੈਨੂੰ ਹੁਣ ਮੂਲੀ ਪੁੱਟ ਲੈਂਦੇ ਭਰਾ ਇੱਕ, ਜਾਂ ਅੰਦਰ ਰੋਟੀ ਪਵਾ ਆ ਪਾ ਦੇ ਹੁਣ। ਉੱਥੇ ਮੇਰੇ ਸਿਰ ਤੇ ਚੜ ਕੇ ਖਲੋਤੀ ਆ।
ਆਹੋ ਜੀ ਸੱਸ ਤੇ ਰੱਬ ਕਿਸੇ ਨੂੰ ਨਾ ਦੇਵੇ। ਸਾਰੀ ਜ਼ਿੰਮੇਵਾਰੀ ਮੇਰੇ ਤੇ ਸੁੱਟੀ ਆ। ਚੱਲ ਜੇ ਘਰ ਦੇ ਕੰਮ ਨੂੰ ਨਹੀਂ ਹੱਥ ਲਾਉਣਾ, ਘੱਟੋ ਘੱਟ ਬਾਹਰ ਦੇ ਕੰਮ ਤੇ ਮੇਰੇ ਨਾਲ ਕਰਾ ਦਿਆ ਕਰਨ। ਕੀ ਆ ਦਵਾਈ ਲੈ ਆਉਂਦੇ ਮੇਰੇ ਨਾਲ ਜਾ ਕੇ, ਤੇ ਨਿਆਣੇ ਦੀ ਦਵਾਈ ਲਿਆਉਣੀ ਸੀ, ਉੱਥੇ ਕੀ ਸੀ? ਮੇਰਾ ਕੱਲੀ ਦਾ ਮੁੰਡਾ ਥੋੜ੍ਹੀ ਆ, ਸਾਰੇ ਅਹਿਸਾਨ ਮੈਨੂੰ ਹੀ ਕੀਤੇ ਇਹਨਾਂ ਨੇ। ਇਹਨਾਂ ਦਾ ਵੀ ਤਾਂ ਕੁਝ ਲੱਗਦਾ ਹੀ ਆ, ਇਹਨਾਂ ਦੇ ਘਰ ਦਾ ਵਾਰਸ ਆ।
ਪਤਾ ਨਹੀਂ ਕਿਹੋ ਜਿਹੀ ਦਾਦੀ ਆ, ਪੋਤੇ ਦਾ ਮਾਸਾ ਫਿਕਰ ਹੀ ਨਹੀਂ ਹੈਗਾ, ਬਸ ਆਪਣੇ ਪੁੱਤ ਦੀ ਫਿਕਰ ਆ। ਜੇ ਤਜਿੰਦਰ ਘਰ ਆਉਂਦੇ ਆ ਉਦੋਂ।
ਚਲੋ ਆ ਜਾਓ। ਚੱਲ ਧਿਆਨ ਨਾਲ ਹੀ ਚੰਗਾ।
ਹਾਂਜੀ।
ਮੰਮੀ, ਤੇਲ ਤੂਲ ਚੋਣਾ ਵਾ?
ਆਹੋ ਚੋਣਾ, ਹੋਰ ਕਿਉਂ ਨਹੀਂ ਚੋਣਾ?
ਰੋਜੋ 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 ਇੱਥੇ ਹੀ।
ਜੀਤੇ, ਜਾਂ ਤੇਲ ਫੜ ਕੇ ਲਿਆ, ਮੈਂ ਤੇਲ ਚੋਵਾਂ।
ਮੰਮੀ, ਤੂੰ ਇੰਨਾ ਦੱਸ ਵੀ ਤੇਲ ਔਲਿਆਂ ਦਾ ਚੋਣਾ ਕਿ ਦੇਸੀ? ਹੁਣ ਲਾਗ ਲੈਣ ਦੀ ਵਾਰੀ ਆਈ ਤੇ ਤੂੰ ਆ ਜਾ, ਮੈਂ ਲਿਆਉਣਾ ਤੇਲ। ਵੇ ਠੀਕ ਆ?
ਆਹੋ ਆਹੋ, ਇਹੋ ਹੀ ਚੋਣਾ ਆ।
ਆ ਚੱਕ, ਇੱਥੇ ਰੱਖ। ਇੱਥੇ ਰੁਕੋ, ਇੱਕ ਆਈਟਮ ਹੋਰ ਹੈਗੀ ਆ।
ਉਹ ਜਿੱਤੇ ਕੀ ਕਰੀ ਜਾਣ ਡਿਆ ਤੂੰ?
ਉਹ ਭਰਾ ਕੋਈ ਦੇ ਤੇ ਦੋ ਹੁਣ, ਸੁੱਕਾ ਹੀ ਆ ਚੱਲੇ ਅੰਦਰ।
ਚੱਲ ਦੇ ਇਹਨੂੰ 100 ਰੁਪਈਆ।
ਆ ਲੈ ਫੜ 200।
ਉਹ 200 ਰੁਪਈਆ? ਉਹ 100 ਦਾ ਤੇ ਮੇਰਾ ਪਟਾਕਾ ਹੀ ਆ ਗਿਆ ਵਾ। 500 ਤੇ ਕੱਢ, ਜੇ ਇੱਕ ਨਾਲ ਹੋਰ ਲਾ ਲੈਂਦੇ ਉਹ ਜ਼ਿਆਦਾ ਵਧੀਆ ਈ।
ਲੈ ਭਰਾਵਾ, ਹੁਣ ਆ ਜੀ ਅੰਦਰ।
ਚਲੋ ਆ ਜਾਓ। ਸਵਾਗਤਮ ਸਵਾਗਤਮ। ਚਲੋ ਤੁਸੀਂ ਸਾਰੇ ਬੈਠੋ, ਗੱਲਾਂ ਗੁੱਲਾਂ ਮਾਰੋ ਤਾਂ ਮੈਂ 1 ਮਿੰਟ ਚ ਆਇਆ ਬਾਜ਼ਾਰੋਂ ਹੋ ਕੇ।
ਉਹ ਨਹੀਂ, ਹੁਣ ਤੂੰ ਕੀ ਬਾਜ਼ਾਰ ਕਰਨ ਚੱਲਿਆ? ਬਹਿ ਜਾ ਯਾਰ ਘਰੇ।
ਭਤੀਜਾ ਘਰ ਆਇਆ, ਉਹ ਮੈਂ ਕੋਈ ਮਿੱਠਾ ਮੁੱਠਾ ਲੈ ਆਵਾਂ, ਤੁਹਾਡਾ ਮੂੰਹ ਮਿੱਠਾ ਕਰਾਈਏ।
ਚੱਲ ਠੀਕ ਹੈ, ਲੈ ਆ ਫਿਰ।
ਉਹ ਮੇਰਾ ਇੰਨਾ ਫਰਜ਼ ਤੇ ਬਣਦਾ ਨਾ, ਕਿਉਂ ਭਾਬੀ?
ਤੇ ਮੇਰੀ ਗੱਲ ਸੁਣ, ਉਹ ਚਮਚਮ ਦੇ ਦੋ ਚਾਰ ਪੀਸ ਪਵਾ ਲਿਆਈ ਚੰਗਾ ਵਿੱਚ।
ਚੱਲ ਠੀਕ ਆ।
ਉਹ ਮੈਂ ਡੱਬਾ ਲੈ ਆਵਾਂਗਾ, 2-4 ਪੀਸ ਕੀ ਕਰਨੇ ਆ।
ਜੀਤੇ ਨੂੰ ਵੀ ਕਿੰਨੀ ਖੁਸ਼ੀ ਹੈ ਨਾ ਕਿ ਘਰ ਭਤੀਜਾ ਆਇਆ ਵਾ।
ਹਾਂਜੀ।
ਲੈ, ਖੁਸ਼ੀ ਤੇ ਹੁੰਦੀ ਆ, ਮੈਨੂੰ ਤੇ ਆਪ ਬੜੀ ਖੁਸ਼ੀ ਆ ਆਪਣੇ ਪੋਤੇ ਦੀ।
ਹੋਰ ਕੀ ਮੰਮੀ, ਉਹ ਮੈਨੂੰ ਤੇ ਆਪ ਬੜੀ ਖੁਸ਼ੀ ਆ। ਹੁਣ ਵੇਖਿਓ ਤੁਹਾਡੇ ਘਰ ਪੋਤਾ ਆ ਗਿਆ ਵਾ ਨਾ, ਹੁਣ ਕਦੀ ਬਾਬੇ ਆ ਗਏ, ਕਦੀ ਭੰਡ ਆ ਗਏ, ਕਦੀ ਬਾਜੀਗਰ ਆ ਗਏ, ਹੁਣ ਇਹੋ ਰੌਣਕ ਮੇਲਾ ਲੱਗਾ ਰਿਹਾ ਕਰਨਾ ਵਾ।
ਇਹ ਤੇ ਕਿਤੇ ਕਰਮਾਂ ਵਾਲਿਆਂ ਦੇ ਘਰ ਆਉਂਦੇ ਆ। ਰੱਬ ਨੇ ਖੁਸ਼ੀ ਦਿੱਤੀ ਆ ਤੇ ਆਉਣਾ ਹੀ ਆ।
ਆਹੋ ਮੰਮੀ, ਮੈਂ ਤੇ ਕਹਿੰਦਾ ਵਾ ਬਾਬੇ ਮੇਰੇ ਹੁੰਦਿਆਂ ਹੁੰਦਿਆਂ ਆ ਜਾਣ, ਉਹ ਮੈਂ ਵੀ ਕਿਤੇ ਉਹਨਾਂ ਨਾਲ ਭੰਗੜਾ ਭੰਗੜਾ ਪਾ ਲੂੰਗਾ ਮਾਸਾ।
ਆਹੋ, ਇਹ ਤੇ ਗੱਲ ਸਹੀ ਆ, ਪਰ ਤੇਰੀ ਵੀ ਪੁੱਤ ਰਹਿ ਗਈ 4 ਦਿਨ ਦੀ ਛੁੱਟੀ, ਤੂੰ ਵੀ ਵਧਾ ਲੈਣਾ ਹਾਂ ਕਹਿ ਕੇ।
ਆਹੋ ਮੰਮੀ। ਉਹ ਮੰਮੀ ਵਾਧੀ ਕਿੱਥੇ ਆ ਫੌਜੀਆਂ ਦੀ ਛੁੱਟੀ, ਜਿਹੜੀ ਡੇਟ ਪੈ ਗਈ ਆ ਬਸ ਉੱਥੇ ਹੀ ਜਾਣਾ ਪੈਣਾ ਵਾ। ਇੱਕ ਹੁਣ ਡਿਊਟੀ ਵੀ ਤੇ ਅਰੁਣਾਚਲ ਪ੍ਰਦੇਸ਼ ਆ, ਚਾਈਨਾ ਦੇ ਬਾਰਡਰ ਤੇ।
ਆਹੋ, ਇਹ ਤੇ ਗੱਲ ਹੈਗੀ ਆ। ਚੱਲ ਤੂੰ ਕੋਈ ਫਿਕਰ ਨਾ ਕਰ, ਮੈਂ ਹੈਗੀ ਆ ਨਾ।
ਮੰਮੀ ਉਹ ਤੇ ਮੈਨੂੰ ਪਤਾ ਹੀ ਆ, ਉਹ ਨਾਲੇ ਹੁਣ ਤੁਹਾਡੀ ਵੀ ਜ਼ਿੰਮੇਵਾਰੀ ਵੱਧ ਗਈ ਆ, ਤੁਹਾਨੂੰ ਹੁਣ ਪੋਤੇ ਨੂੰ ਵੀ ਖਿਡਾਉਣਾ ਪਿਆ ਕਰਨਾ ਵਾ ਤੇ ਸੰਦੀਪ ਘਰ ਦਾ ਕੰਮ ਕਰਿਆ ਕਰੂਗੀ। ਸਵਾ ਮਹੀਨਾ ਹੁਣ ਸੰਦੀਪ ਨੇ ਵੈਸੇ ਕੋਈ ਕੰਮ ਨਹੀਂ ਕਰਨਾ, ਤੇ ਮੰਮੀ ਸਾਰਾ ਕੰਮ ਤੁਹਾਨੂੰ ਹੀ ਕਰਨਾ ਪਿਆ ਕਰਨਾ ਆ।
ਤੇ ਕੋਈ ਗੱਲ ਨਹੀਂ, ਮੈਂ ਕਰ ਲਿਆ ਕਰੂੰਗੀ ਕੰਮ ਕੇ, ਮੈਂ ਤੇ ਜੱਸੀ ਨੇ ਦੌੜ ਦੌੜ ਕਰ ਲੈਣਾ ਕਰਨਾ ਕੰਮ ਸਾਰੇ। ਸੰਦੀਪ, ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲਈ, ਮੁੰਡੇ ਨੂੰ ਤੇ ਮੈਂ ਹੀ ਸਾਂਭ ਲੈਣਾ ਕਰਨਾ। ਤੇ ਰਹੀ ਗੱਲ ਰਸੋਈ ਦੀ, ਉਹ ਤੇ ਤੂੰ ਅੱਗੇ ਵੀ ਕਰਦੀ ਸੀ, ਹੁਣ ਵੀ ਕਰ ਲੈਣਾ ਕਰਨਾ। ਨਾਲੇ ਹੁਣ ਤੇ ਤੇਰੀ ਭੈਣਾਂ ਵਰਗੀ ਦਰਾਣੀ ਵੀ ਆ ਗਈ ਆ, ਤੈਨੂੰ ਕਿਸੇ ਗੱਲ ਦੀ ਫਿਕਰ ਨਹੀਂ ਕਰਨ ਦੀ ਜ਼ਰੂਰਤ ਹੈ। ਮੈਂ ਤੇ ਨਾਲੇ ਨਾ ਗੁੱਸਾ ਨਾ ਕਰੀ, ਮੈਂ ਤੈਨੂੰ ਆਪਣੇ ਨਾਲ ਹੀ ਪੋਤੇ ਨੂੰ ਸਵਾਇਆ ਕਰਨਾ ਆ, ਤੇ ਤੂੰ ਵੀ ਪੁੱਤ ਉੱਥੇ ਜਾ ਕੇ ਕੋਈ ਫਿਕਰ ਨਾ ਕਰੀ।
ਲੈ ਮੰਮੀ, ਮੈਂ ਕਿਉਂ ਫਿਕਰ ਕਰਨੀ ਆ, ਜਦੋਂ ਇੰਨੀ ਚੰਗੀ ਦਾਦੀ ਹੈਗੀ ਆ, ਚਾਚਾ ਹੈਗਾ ਆ, ਚਾਚੀ ਹੈਗੀ ਆ, ਮੈਨੂੰ ਕਿਸੇ ਗੱਲ ਦੀ ਚਿੰਤਾ ਲੈਣ ਦੀ ਲੋੜ ਹੀ ਨਹੀਂ ਆ।
ਮੈਂ ਤਾਂ ਨਹੀਂ ਤੈਨੂੰ ਚੁੱਕਣ ਦੇਣਾ ਕਰਨਾ, ਮੈਂ ਹੀ ਚੁੱਕ ਕੇ ਰੱਖਿਆ ਕਰਨਾ ਬਸ।
ਸੰਦੀਪ ਦੇਖਿਆ, ਇਹੋ ਜਿਹਾ ਪਰਿਵਾਰ ਲੱਭਣਾ ਤੈਨੂੰ ਕਿਤੇ? ਜੇ ਮੈਂ ਘਰ ਨਾ ਵੀ ਹੋਊਂਗਾ ਨਾ ਤੇ ਤੈਨੂੰ ਕਿਸੇ ਗੱਲ ਦੀ ਕਮੀ ਨਹੀਂ ਮਹਿਸੂਸ ਹੋਣ ਦਿੰਦੇ, ਤੈਨੂੰ ਹਮੇਸ਼ਾ ਖੁਸ਼ ਰੱਖਣਗੇ। ਤੇ ਬਾਕੀ ਮੈਂ ਤੇ ਫੋਨ ਫਾਨ ਕਰਦਾ ਰਿਹਾ ਕਰੂੰਗਾ ਵਿੱਚੋਂ।